ਤੇ ਖਾਲਸੇ ਦੇ ਰਾਜ ਦਾ ਮਾਟੋ ਕੀ ਹੈ? ਖਾਲਸੇ ਦੇ ਰਾਜ ਦਾ ਸਿਧਾਂਤ ਕੀ ਹੈ? ਖਾਲਸੇ ਨੇ ਰਾਜ ਲੈਣਾ ਕਿਉਂ ਹੈ? ਖਾਲਸੇ ਦੀ ਰਾਜ ਦੀ ਇੱਛਾ ਕਾਹਦੇ ਵਾਸਤੇ ਹੈ? ਤੇ ਉਹਦੇ ਲਈ ਸਾਡਾ ਨਾਰਾ ਹੈ ਦੇਗ ਤੇਗ ਫਤਿਹ। ਇਹ ਹੈ ਖਾਲਸੇ ਦੇ ਰਾਜ ਦਾ ਨਿਸ਼ਾਨਾ। ਰਾਜ ਕਿਉਂ ਲੈਣਾ ਖਾਲਸੇ ਨੇ? ਤਾਂ ਕਿ ਦੇਗ ਤੇ ਤੇਗ ਦੀ ਫਤਿਹ ਹੋਵੇ। ਦੇਗ ਫਤਿਹ ਦਾ ਮਤਲਬ ਹੈ ਕਿ ਸੰਸਾਰ ਦੇ ਵਿੱਚ ਖਾਲਸੇ ਦੇ ਰਾਜ ਦੇ ਵਿੱਚ ਕੋਈ ਭੁੱਖਾ ਨਹੀਂ ਰਵੇਗਾ, ਕੋਈ ਥੁੜਿਆ ਨਹੀਂ ਰਵੇਗਾ, ਕੋਈ ਲੋੜਵੰਦ ਨਹੀਂ ਰਵੇਗਾ, ਸਾਰਿਆਂ ਦੀਆਂ ਲੋੜਾਂ ਦੀ ਪੂਰਤੀ ਹੋਵੇਗੀ। ਫਿਰ ਖਾਲਸੇ ਦੇ ਰਾਜ ਦਾ ਨਾਰਾ ਹੈ ਤੇਗ ਦੀ ਫਤਿਹ। ਤੇਗ ਦੀ ਵੀ ਫਤਿਹ ਹੋਵੇ। ਤੇਗ ਦੀ ਫਤਿਹ ਦਾ ਮਤਲਬ ਹੈ ਹੁਣ ਹੁਕਮ ਹੋਆ ਮਿਹਰਬਾਨ ਦਾ, ਪੈ ਕੋਇ ਨਾ ਕਿਸੇ ਰੰਝਾਣ ਦਾ। ਤੇਗ ਦੀ ਫਤਿਹ ਦਾ ਮਤਲਬ ਹੈ ਕੋਈ ਕਿਸੇ ਤੇ ਜ਼ੁਲਮ ਨਹੀਂ ਕਰੇਗਾ, ਜ਼ਬਰ ਨਹੀਂ ਕਰੇਗਾ। ਰਾਜ ਦੀ ਸ਼ਕਤੀ ਨਿਆਂ ਕਰੇਗੀ, ਇਨਸਾਫ ਕਰੇਗੀ। ਰਾਜ ਦੀ ਸ਼ਕਤੀ ਜ਼ੁਲਮ ਤੇ ਜ਼ਬਰ ਦਾ ਨਾਸ ਕਰੇਗੀ। ਰਾਜ ਦੀ ਸ਼ਕਤੀ ਮਾਸੂਮਾਂ ਦੀ ਰੱਖਿਆ ਕਰੇਗੀ ਤੇ ਜਰਵਾਣਿਆਂ ਦੀ ਪੱਖਿਆ ਕਰੇਗੀ। ਨਹੀਂ ਤਾਂ ਰਾਜ ਸਾਧਨ ਬਣ ਜਾਂਦਾ ਮਜਲੂਮਾਂ ਤੇ ਜ਼ੁਲਮ ਕਰਨ ਦਾ, ਲੁੱਟਣ ਦਾ। ਰਾਜ ਕਿਤੇ ਐਸਾ ਨਾ ਬਣ ਜਾਵੇ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ ਚਾਕਰ ਨਹਿੰਦਾ ਪਾਇਨ ਘਾਹ ਰਤ ਪਿੱਤ ਕੁੱਤੇ ਚੱਟ ਜਾਹੋ। ਰਾਜ ਕਿਤੇ ਐਸਾ ਨਾ ਬਣ ਜਾਂਦਾ ਹੋਵੇ, ਉਲਟੀ ਵਾੜ ਖੇਤ ਕਉ ਖਾਈ। ਰਾਜ ਕਿਤੇ ਐਸਾ ਨਾ ਬਣ ਜਾਂਦਾ ਹੋਵੇ ਕਿ ਜਿਹਨੂੰ ਗੁਰੂ ਕੀ ਬਾਣੀ ਨੇ ਇੱਕ ਨਹੀਂ ਅਨੇਕਾਂ ਥਾਵਾਂ ਤੇ ਆਖਿਆ, ਐਸੋ ਰਾਜ ਨ ਕਿਤੈ ਕਾਜ ਚਿਤਨੈ ਤ੍ਰਿਪਤਾਈਐ। ਐਸਾ ਰਾਜ ਨਾ ਬਣ ਜਾਂਦਾ ਹੋਵੇ।